wishav warta ਦੇਖ ਰਹੇ ਹੋ ਤੁਸੀਂ। ਦੁਪਹਿਰ ਦੀਆਂ ਖਬਰਾਂ ਦੇ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉੱਤਰ ਪੂਰਬ ਦੇ ਭਾਰਤੀ ਸੂਬੇ ਸਿੱਕਿਮ ਨੂੰ ਭਾਰਤੀ ਸੰਘ ਦੇ ਵਿੱਚ ਸ਼ਾਮਲ ਹੋਇਆਂ ਨੂੰ 50 ਸਾਲ ਪੂਰੇ ਹੋ ਗਏ ਨੇ। ਇਸ ਮੌਕੇ ਸਿੱਕਿਮ ਦੇ ਵਿੱਚ ਭਾਰਤੀ ਸੰਘ ਦੇ ਵਿੱਚ 50 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਵੱਡੇ ਪੱਧਰ ਤੇ ਪ੍ਰੋਗਰਾਮਾਂ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਹੁੰਚਣਾ ਸੀ, ਪਰ ਮੌਸਮ ਦੀ ਖਰਾਬੀ ਕਾਰਨ ਪ੍ਰਧਾਨ ਮੰਤਰੀ ਇੱਥੇ ਨਹੀਂ ਪਹੁੰਚ ਸਕੇ। ਇਸ ਲਈ ਉਹਨਾਂ ਵੱਲੋਂ ਵਰਚੁਅਲ ਤਰੀਕੇ ਦੇ ਨਾਲ ਸਟੇਡੀਅਮ ਦੇ ਵਿੱਚ ਵੱਡੇ ਪੱਧਰ ਤੇ ਮੌਜੂਦ ਲੋਕਾਂ ਨੂੰ ਸੰਬੋਧਨ ਕੀਤਾ ਗਿਆ। ਪ੍ਰਧਾਨ ਮੰਤਰੀ ਨੇ ਵਰਚੁਅਲ ਸੰਬੋਧਨ ਦੇ ਵਿੱਚ ਕਿਹਾ ਕਿ 50 ਸਾਲ ਪਹਿਲਾਂ ਸਿੱਕਿਮ ਨੇ ਆਪਣੇ ਦੇ ਲਈ ਇੱਕ ਲੋਕਤੰਤਰ ਦਾ ਭਵਿੱਖ ਚੁਣਿਆ ਸੀ ਅਤੇ ਸਿੱਕਿਮ ਹੁਣ ਇਸ ਵੇਲੇ ਭਾਰਤ ਦੇ ਸਭ ਤੋਂ ਜ਼ਿਆਦਾ ਆਮਦਨ ਵਾਲੇ ਸੂਬਿਆਂ ਦੇ ਵਿੱਚ ਇੱਕ ਹੈ। ਇਸ ਮੌਕੇ ਪ੍ਰਧਾਨ ਮੰਤਰੀ ਨੇ ਸਿੱਕਿਮ ਨੂੰ 100% ਆਰਗੈਨਿਕ ਸਟੇਟ ਬਣਨ ਤੇ ਵਧਾਈ ਵੀ ਦਿੱਤੀ ਹੈ। ਇਸ ਮੌਕੇ ਉਹਨਾਂ ਨੇ ਸਿੱਕਿਮ ਦੀ ਸਰਕਾਰ ਦੀ ਵੀ ਸਰਾਹਨਾ ਕੀਤੀ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਭਾਰਤ ਨੂੰ ਸਿੱਕਿਮ ਦੀਆਂ ਉਪਲਬਧੀਆਂ ਤੇ ਮਾਣ ਹੈ ਅਤੇ ਸਿੱਕਿਮ ਨੇ ਦੇਸ਼ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਉੱਚਾ ਕੀਤਾ। ਇਸ ਮੌਕੇ ਉਹਨਾਂ ਸਿੱਕਿਮ ਸੂਬੇ ਦੇ ਵੱਲੋਂ ਵੱਡੀਆਂ ਦਰਜ ਕੀਤੀਆਂ ਉਪਲਬਧੀਆਂ ਨੂੰ ਵੀ ਆਪਣੇ ਭਾਸ਼ਣ ਦੇ ਵਿੱਚ ਸ਼ਾਮਲ ਕੀਤਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਜਦੋਂ 2014 ਦੇ ਵਿੱਚ ਪਹਿਲੀ ਵਾਰ ਸਰਕਾਰ ਦੇ ਵਿੱਚ ਉਹ ਆਏ ਸਨ ਤਾਂ ਸਬਕਾ ਸਾਥ ਸਬਕਾ ਵਿਕਾਸ ਦਾ ਨਾਅਰਾ ਉਹਨਾਂ ਵੱਲੋਂ ਦਿੱਤਾ ਗਿਆ ਸੀ ਤੇ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਉਣ ਦੇ ਖੇਤਰ ਦੇ ਵਿੱਚ ਸੂਬਿਆਂ ਦਾ ਵਿਕਾਸ ਜ਼ਰੂਰੀ ਹੈ। ਉਹਨਾਂ ਕਿਹਾ ਹੈ ਕਿ ਭਾਰਤ ਸਰਕਾਰ ਲਗਾਤਾਰ ਉੱਤਰ ਪੂਰਬੀ ਰਾਜਾਂ ਦੇ ਵਿਕਾਸ ਦੇ ਲਈ ਕੰਮ ਕਰ ਰਹੀ ਹੈ ਅਤੇ ਵੱਡੇ ਪੱਧਰ ਤੇ ਇਨਵੈਸਟਮੈਂਟ ਵੀ ਇਹਨਾਂ ਸੂਬਿਆਂ ਦੇ ਵਿੱਚ ਕੀਤੀ ਜਾ ਰਹੀ ਹੈ।
ये अवसर सिक्किम की लोकतांत्रिक यात्रा की गोल्डन जुबिली का है। मैं स्वयं आप सबके बीच रह करके इस उत्सव का, इस उमंग का, 50 वर्ष की सफल यात्रा का साक्षी बनना चाहता था। मैं भी आपके साथ कंधे से कंधा मिलाकर इस उत्सव का हिस्सा बनना चाहता था। मैं बहुत सुबह जल्दी दिल्ली से निकलकर बागडोगरा तो पहुंच गया, लेकिन मौसम ने मुझे आपके दरवाजे तक तो पहुंचा दिया, लेकिन आगे जाने से रोक लिया और इसलिए मुझे आपके प्रत्यक्ष दर्शन का अवसर नहीं मिला है। लेकिन मैं ये दृश्य देख रहा हूं, ऐसा भव्य दृश्य मेरे सामने है, लोग ही लोग नजर आ रहे हैं।
कितना अद्भुत नजारा है, कितना अच्छा होता मैं भी आपके बीच होता, लेकिन मैं नहीं पहुंच पाया। मैं आप सबकी क्षमा मांगता हूं, लेकिन जैसा माननीय मुख्यमंत्री जी ने मुझे निमंत्रण दिया है, मैं आपको विश्वास दिलाता हूं, जैसे ही राज्य सरकार तय करेगी मैं सिक्किम जरूर आऊंगा, आप सबके दर्शन करूंगा और इस 50 वर्ष की सफल यात्रा का मैं भी एक दर्शक बनूंगा। आज का ये दिन बीते 50 वर्षों की अचीवमेंट्स को सेलिब्रेट करने का है।
ਤੇ ਉਧਰ Punjab ਦੇ ਵਿੱਚ ਮਾਨਸੂਨ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਇਸ ਦੇ ਲਈ ਮੁਕੰਮਲ ਪ੍ਰਬੰਧ ਕੀਤੇ ਜਾ ਰਹੇ ਨੇ। ਜਿੱਥੇ ਇੱਕ ਪਾਸੇ ਸਾਫ਼ ਸਫਾਈ ਦੇ ਵੱਲ ਖਾਸ ਧਿਆਨ ਦਿੱਤਾ ਜਾ ਰਿਹਾ, ਉੱਥੇ ਹੀ ਨਦੀਆਂ ਨਾਲਿਆਂ ਦੀ ਸਫਾਈ ਅਤੇ ਇਸ ਦੇ ਵਹਾਅ ਨੂੰ ਦੇਖਦਿਆਂ ਸਰਕਾਰ ਦੇ ਵੱਲੋਂ ਜ਼ਰੂਰੀ ਕਦਮ ਚੁੱਕੇ ਜਾ ਰਹੇ ਨੇ, ਤਾਂ ਜੋ ਬਰਸਾਤ ਦੇ ਸੀਜ਼ਨ ਦੇ ਵਿੱਚ, ਮਾਨਸੂਨ ਦੇ ਸੀਜ਼ਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਹੜ੍ਹ ਵਰਗੀਆਂ ਸਥਿਤੀਆਂ ਦੇ ਨਾਲ ਨਜਿੱਠਣਾ ਨਾ ਪਵੇ। ਇਸੇ ਨੂੰ ਦੇਖਦਿਆਂ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਜ਼ੀਰਕਪੁਰ ਵਿਖੇ ਪਹੁੰਚੇ, ਜਿੱਥੇ ਉਹਨਾਂ ਵੱਲੋਂ ਸਫਾਈ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ ਗਿਆ ਤੇ ਜ਼ੀਰਕਪੁਰ ਦੇ ਆਲੇ ਦੁਆਲੇ ਵਗਣ ਵਾਲੇ ਪਾਣੀ ਦੇ ਵਹਾਅ ਨੂੰ ਲੈ ਕੇ ਵੀ ਇਸ ਦਾ ਜਾਇਜ਼ਾ ਲਿਆ ਗਿਆ ਅਤੇ ਇਸ ਸੰਬੰਧ ਦੇ ਵਿੱਚ ਅਧਿਕਾਰੀਆਂ ਨੂੰ, ਅਫਸਰਾਂ ਨੂੰ ਜ਼ਰੂਰੀ ਨਿਰਦੇਸ਼ ਵੀ ਕੈਬਨਿਟ ਮੰਤਰੀ ਡਾਕਟਰ ਰਵਜੋਤ ਵੱਲੋਂ ਦਿੱਤੇ ਗਏ ਨੇ।
ਹੋਏ ਸੀਗੇ ਬਰਸਾਤ ਕਰਕੇ ਜਾਂ ਜਿਹੜਾ ਪਾਣੀ ਕਾਫੀ ਆ ਗਿਆ ਸੀ, ਲੋਕਾਂ ਦਾ ਨੁਕਸਾਨ ਹੋਇਆ ਸੀ, ਉਹਨੂੰ ਕਿੱਦਾਂ ਅਸੀਂ ਰੋਕ ਸਕਦੇ ਹਾਂ ਆਪਾਂ। ਤੇ ਅੱਜ ਅਸੀਂ ਪਹੁੰਚੇ ਹਾਂ ਤੇ ਅਸੀਂ ਆਸ਼ਵਾਸਨ ਦਵਾਉਂਦੇ ਹਾਂ ਜ਼ੀਰਕਪੁਰ ਦੇ ਲੋਕਾਂ ਨੂੰ, ਇਸ ਏਰੀਆ ਦੇ ਲੋਕਾਂ ਨੂੰ ਕਿ ਜਿਹੜੀ ਅਸੀਂ ਸਫਾਈ, ਅਸੀਂ ਉਹਦਾ ਜਲਦ ਕੰਮ ਕਰਾਵਾਂਗੇ। ਨਾਲ ਸਾਡਾ ਕਮੇਟੀ ਦਾ ਮਹਿਕਮਾ ਹੋਵੇਗਾ, ਨਾਲ ਸਾਡਾ ਡਰੇਨੇਜ ਦਾ ਮਹਿਕਮਾ ਹੋਵੇਗਾ। ਜਿਹੜਾ ਪਿਛਲੇ ਸਾਲ ਨੁਕਸਾਨ ਸੀ ਉਹਨੂੰ ਆਪਾਂ ਰੋਕ ਸਕੀਏ ਆਪਾਂ ਜੀ।
ਆਲਾ ਅਧਿਕਾਰੀ ਨੂੰ ਕੀ ਮੈਸੇਜ ਕੀਤਾ ਕਿ?
ਬਿਲਕੁਲ ਜੀ, ਇੱਕ ਤਾਂ ਇਹਦਾ ਜਿੱਥੇ ਅਸੀਂ ਖੜੇ ਹਾਂ ਇਹਦਾ ਪੁਲ ਵੀ ਪਾਸ ਹੋ ਗਿਆ, ਹਾਈ ਲੈਵਲ ਦਾ ਪੁਲ ਬਣੇਗਾ ਇਸ ਜਗ੍ਹਾ ਜਿੱਥੇ ਆਪਾਂ ਖੜੇ ਆ, ਸਾਰਾ ਪ੍ਰੋਸੈਸ ਹੋ ਗਿਆ। ਤੇ ਦੂਜੀ ਗੱਲ ਜਿਹੜੀ ਗੰਦਗੀ ਕਰਕੇ ਜਿਹੜਾ ਤੁਸੀਂ ਦੇਖ ਵੀ ਸਕਦੇ ਹੋ, ਦਿਖਾ ਵੀ ਸਕਦੇ ਹੋ ਕਿ ਕਾਫੀ ਬਲੌਕੇਜ ਹੈਗੀ ਆ, ਤੇ ਇਹਦਾ ਵੀ ਆਪਾਂ ਬਹੁਤ ਜਲਦੀ ਇਹਦੀ ਸਫਾਈ ਕਰਾਵਾਂਗੇ।
ਜਦੋਂ ਕਿਸੇ ਦੀ ਸਿਹਤ ਖਰਾਬ ਹੋ ਜਾਂਦੀ ਹੈ ਤਾਂ ਡਾਕਟਰ ਵੱਲੋਂ ਅਕਸਰ ਹੀ ਫਲ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਵੀ ਚੰਗੀ ਸਿਹਤ ਦੇ ਲਈ ਫਲ ਖਾ ਰਹੇ ਹੋ ਤਾਂ ਫਲ ਤੁਹਾਨੂੰ ਹੋਰ ਵੀ ਬਿਮਾਰ ਕਰ ਸਕਦੇ ਨੇ ਤੇ ਇੱਥੋਂ ਤੱਕ ਕਿ ਕਈਆਂ ਨੂੰ ਮੌਤ ਦੇ ਮੂੰਹ ਦੇ ਵਿੱਚ ਵੀ ਇਹ ਫਲ ਲਿਜਾ ਚੁੱਕੇ ਨੇ। ਇਹਨਾਂ ਭਿਆਨਕ ਤੱਥਾਂ ਦਾ ਖੁਲਾਸਾ ਉਸ ਵੇਲੇ ਹੋਇਆ ਜਦੋਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਕੁਮਾਰ ਭਾਟੀਆ ਤੇ ਉਹਨਾਂ ਦੀ ਟੀਮ ਦੇ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਫਲਾਂ ਤੇ ਸਬਜ਼ੀ ਵੇਚਣ ਵਾਲਿਆਂ ਦੇ ਗੋਦਾਮਾਂ ਦੀ ਅਤੇ ਦੁਕਾਨਾਂ ਦੀ ਜਾਂਚ ਕੀਤੀ ਗਈ। ਇਸ ਜਾਂਚ ਦੇ ਦੌਰਾਨ ਵੱਡੀ ਮਾਤਰਾ ਦੇ ਵਿੱਚ ਗਲੇ ਸੜੇ ਘਟੀਆ ਕਿਸਮ ਦੇ ਫਲ ਬਰਾਮਦ ਹੋਏ ਨੇ। ਉੱਥੇ ਹੀ ਜਦੋਂ ਇਹਨਾਂ ਦੁਕਾਨਦਾਰਾਂ ਵੱਲੋਂ ਇਸ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਲਗਾਏ। ਇਸ ਦੇ ਨਾਲ ਨਾਲ ਇਹਨਾਂ ਫਲਾਂ ਨੂੰ ਪਕਾਉਣ ਦੇ ਵਿੱਚ ਜ਼ਹਿਰੀਲੇ ਕੈਮੀਕਲ, ਰਸਾਇਣਿਕ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ ਅਤੇ ਦਵਾਈਆਂ ਦਾ ਜ਼ਖੀਰਾ ਵੀ ਇਹਨਾਂ ਦੁਕਾਨਾਂ ਤੋਂ ਬਰਾਮਦ ਹੋਇਆ ਹੈ। ਇਹਨਾਂ ਜ਼ਹਿਰੀਲੀਆਂ ਦਵਾਈਆਂ ਦੇ ਨਾਲ, ਜਿਨ੍ਹਾਂ ਦੇ ਨਾਲ ਫਲ ਪਕਾਏ ਜਾਂਦੇ ਨੇ, ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਰੋਗ, ਜਿਵੇਂ ਕਿ ਕਿਡਨੀ ਦੇ ਰੋਗ, ਗੁਰਦੇ, ਦਿਲ ਅਤੇ ਲੀਵਰ ਦੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਨੇ ਲੱਗਦੀਆਂ ਨੇ, ਇੱਥੋਂ ਤੱਕ ਕਿ ਕੈਂਸਰ ਵੀ ਹੋ ਸਕਦਾ ਹੈ। ਸੋ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਦੇ ਵੱਲੋਂ ਜਾਂਚ ਕੀਤੀ ਗਈ ਹੈ, ਦੁਕਾਨਦਾਰਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ ਅਤੇ ਭਵਿੱਖ ਦੇ ਵਿੱਚ ਅਜਿਹਾ ਨਾ ਕਰਨ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤੁਸੀਂ ਵੀ ਦੇਖੋ ਕਿਸ ਤਰ੍ਹਾਂ ਇਹ ਚੈਕਿੰਗ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇਹ ਗਲੇ ਸੜੇ ਫਲ ਨੇ ਜਿਹੜੇ ਲੋਕਾਂ ਨੂੰ ਵੇਚੇ ਜਾ ਰਹੇ ਨੇ ਅਤੇ ਰਸਾਇਣਿਕ ਪਦਾਰਥਾਂ ਦੀ ਧੜੱਲੇ ਦੇ ਨਾਲ ਵਰਤੋਂ ਕਰਕੇ ਲੋਕਾਂ ਨੂੰ ਮੌਤ ਦੇ ਮੂੰਹ ਵੱਲ ਧੱਕਿਆ ਜਾ ਰਿਹਾ ਹੈ।
ਜੀ, Punjab ਸਰਕਾਰ ਜੀ ਦੇ ਮਿਸ਼ਨ ਤੰਦਰੁਸਤ ਦੇ ਅੰਤਰਗਤ ਸਾਡੇ ਕਮਿਸ਼ਨਰ ਸਾਹਿਬ ਸਰਦਾਰ ਦਿਲਰਾਜ ਸਿੰਘ ਜੀ ਆਈਏਐਸ, ਉਹਨਾਂ ਨੇ ਸਾਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਅਸੀਂ ਇੱਕ ਮੁਹਿੰਮ ਚਲਾਉਣੀ ਹੈ ਜਿਹਦੇ 'ਚ ਫਲਾਂ ਵਗੈਰਾ ਨੂੰ ਜੇ ਕੋਈ ਦਵਾਈ ਲੱਗਦੀ ਹੈ ਜਾਂ ਉਹਨਾਂ ਨੂੰ ਕੋਈ ਹੋਰ ਪ੍ਰੋਡਕਟ ਵਗੈਰਾ ਇਸਤੇਮਾਲ ਕੀਤਾ ਜਾਂਦਾ, ਜਿੱਦਾਂ ਅਖਬਾਰਾਂ ਯੂਜ਼ ਹੁੰਦੀਆਂ ਜਾਂ ਗਲੇ ਸੜੇ ਫਲ ਵੇਚੇ ਜਾਂਦੇ ਆ। ਉਹਦੇ ਸੰਬੰਧ ਵਿੱਚ ਅਸੀਂ ਇੱਧਰ ਸਬਜ਼ੀ ਮੰਡੀ ਆਏ ਹੋਏ ਆ, ਕਿਉਂਕਿ ਸਾਡੇ ਜਿਹੜੇ Punjab ਸਰਕਾਰ ਦੇ ਸਿਹਤ ਮੰਤਰੀ ਸਾਹਿਬ ਹੈ, ਉਹਨਾਂ ਨੇ ਵੀ ਸਾਨੂੰ ਸਖਤ ਜ਼ਿਲ੍ਹਾ ਨਿਰਦੇਸ਼ ਦਿੱਤੇ ਹੋਏ ਆ ਕਿ ਇਹਨਾਂ ਚੀਜ਼ਾਂ ਦੀ ਰੋਕਥਾਮ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀਆਂ ਫਲ, ਫਰੂਟ ਔਰ ਸਬਜ਼ੀਆਂ ਮਿਲ ਸਕਣ। ਸੋ ਮਾਨਯੋਗ ਸਿਹਤ ਮੰਤਰੀ ਸਾਹਿਬ ਅਤੇ ਡਿਪਟੀ ਕਮਿਸ਼ਨਰ ਸਾਹਿਬ ਅਤੇ ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਨ ਨਾਲ ਅਸੀਂ ਅੱਜ ਇੱਥੇ ਸਬਜ਼ੀ ਮੰਡੀ ਆਏ ਹਾਂ ਔਰ ਇੱਥੇ ਆ ਕੇ ਅਸੀਂ ਅਲੱਗ-ਅਲੱਗ ਗੋਡਾਊਨਸ 'ਚ ਜਿੱਥੇ ਫਰੂਟਸ ਨੂੰ ਦਵਾਈ ਵਗੈਰਾ ਲੱਗਦੀ ਹੈ ਜਾਂ ਕੋਲਡ ਸਟੋਰੇਜ ਹੁੰਦੀ ਹੈ, ਉਹਨਾਂ ਨੂੰ ਚੈੱਕ ਕੀਤਾ ਹੈ। ਉਹਦੇ 'ਚ ਕਈ ਜਗ੍ਹਾ ਸਾਨੂੰ ਅਨਿਯਮਿਤਤਾ ਪਾਈਆਂ ਗਈਆਂ। ਕਈਆਂ ਨੇ ਤਾਂ ਚਲੋ ਸਟੋਰ ਕੀਤਾ ਹੈ ਠੰਡੇ ਜਗ੍ਹਾ, ਕੋਲਡ ਸਟੋਰੇਜ ਪ੍ਰੋਪਰ ਫੰਕਸ਼ਨਿੰਗ ਹੈਗੀ ਹੈ, ਲੇਕਿਨ ਜਿਹੜੀ ਹੈ ਐਥੀਲੀਨ ਗੈਸ ਜਿਹੜੀ ਹੈ ਯੂਜ਼ ਕੀਤੀ ਜਾ ਰਹੀ ਹੈ ਔਰ ਸਪਰੇਅ ਕੀਤੀ ਜਾ ਰਹੀ ਹੈ ਜਾਂ ਕੈਲਸ਼ੀਅਮ ਕਾਰਬਾਈਡ ਵੀ ਲੱਗਾ ਆ ਜਾ। ਇਹ ਤੋਂ ਇਲਾਵਾ ਵੀ ਕਈ ਜਗ੍ਹਾ ਅਸੀਂ ਦੇਖਿਆ ਕਿ ਗਲੇ ਸੜੇ ਫਲ ਹੈ, ਉਹ ਵੀ ਪਏ ਹੋਏ ਹੈ ਗੋਡਾਊਨਸ 'ਚ, ਔਰ ਜਿਨ੍ਹਾਂ ਦਾ ਇਸਤੇਮਾਲ ਉਹ ਖੁਦ ਕਹਿੰਦੇ ਆ ਕਿ ਅਸੀਂ ਇਹਨਾਂ ਨੂੰ ਮਤਲਬ ਪਸ਼ੂ ਧਨ ਉਹਨਾਂ ਨੂੰ ਪਾ ਦਿੰਦੇ ਆ ਜਾਂ ਕੋਈ ਹੋਰ ਸੂਰ ਵਗੈਰਾ ਨੂੰ ਪਾ ਦਿੰਦੇ ਆ, ਜਿਹੜੀ ਵੀ ਚੰਗੀ ਗੱਲ ਨਹੀਂ ਹੈ, ਕਿਉਂਕਿ ਉਹ ਉਹਨਾਂ ਦਾ ਦੁੱਧ ਹੀ ਅਸੀਂ ਇਸਤੇਮਾਲ ਕਰਨੇ ਆ ਸਾਰੇ ਜਣੇ। ਨੰਬਰ 2 ਕਿ ਇਹ ਅਖਬਾਰਾਂ ਦਾ ਵੀ ਯੂਜ਼ ਆਮ ਤੌਰ ਤੇ ਜਿੰਨੇ ਵੀ ਸਟੋਰ ਅਸੀਂ ਅੱਜ ਵਿਜ਼ਿਟ ਕੀਤੇ ਹੈ, ਸਾਰੀ ਜਗ੍ਹਾ ਹੀ ਅਖਬਾਰਾਂ ਦਾ ਯੂਜ਼ ਹੋ ਰਿਹਾ ਹੈ। ਪਰਾਲੀ ਦੇ ਨਾਲ ਨਾਲ ਅਖਬਾਰਾਂ ਦਾ ਜਿਹੜਾ ਯੂਜ਼ ਹੋ ਰਿਹਾ ਹੈ, ਅਖਬਾਰਾਂ ਦੀ ਜਿਹੜੀ ਇੰਕ ਹੈਗੀ ਹੈ, ਉਹ ਸਾਡੀ ਸਿਹਤ ਲਈ ਬਹੁਤ ਖਤਰਨਾਕ ਹੈ, ਕਿਉਂਕਿ ਇਹ ਕੈਂਸਰ ਕਾਰਸੀਨੋਜੈਨਿਕ ਹੈਗੀ ਹੈ। ਸੋ ਇਹਨਾਂ ਨੂੰ ਅਸੀਂ ਇੰਸਟਰਕਸ਼ਨਸ ਦੇ ਰਹੇ ਹਾਂ ਕਿ ਇਹ ਚੀਜ਼ਾਂ ਨਾ ਵਰਤੀਆਂ ਜਾਣ, ਇਹਨਾਂ ਬਾਰੇ ਰੋਕਥਾਮ ਕੀਤੀ ਜਾਵੇ, ਗੈਸ ਨਾ ਕੀਤੀ ਜਾਵੇ ਅਪਲਾਈ, ਕੈਲਸ਼ੀਅਮ ਕਾਰਬਾਈਡ ਨਾ ਕੀਤੀ ਜਾਵੇ। ਔਰ ਇਸ ਦੇ ਨਾਲ ਹੀ ਜੋ ਐਫਐਸਐਸਆਈ ਜੋ ਐਕਟ ਕਹਿੰਦਾ ਹੈ, ਉਹਦੇ ਨਿਯਮਾਂ ਦਾ ਪੂਰਾ ਇਸਤੇਮਾਲ ਕੀਤਾ ਜਾਵੇ, ਉਹਨੂੰ ਪਾਲਣਾ ਕੀਤੀ ਜਾਵੇ।
ਇਸ ਤੋਂ ਇਲਾਵਾ ਅਸੀਂ ਹੋਰ ਵੀ ਸਾਰੇ ਉਪਰਾਲਾ ਕਰ ਰਹੇ ਹਾਂ, ਜਿੱਦਾਂ ਇਹਨਾਂ ਦਾ ਕੈਂਪ ਆਰਗੇਨਾਈਜ਼ ਕਰਕੇ, ਕਿਉਂਕਿ ਕਈਆਂ ਦੇ ਰਜਿਸਟ੍ਰੇਸ਼ਨ ਦਾ ਲਾਇਸੈਂਸ ਪ੍ਰੋਪਰ ਨਹੀਂ ਹੈਗੇ ਆ, ਉਹਨਾਂ ਨੂੰ ਅਸੀਂ ਰੀਨਿਊ ਵੀ ਕਰਾਵਾਂਗੇ। ਸੋ ਇਹ ਸਾਰਾ ਹੀ ਸਾਡੀ ਮੁਹਿੰਮ ਜਿਹੜੀ ਹੈਗੀ ਆ ਲੋਕ ਹਿੱਤ ਲਈ ਹੈ ਔਰ ਲੋਕਾਂ ਨੂੰ ਚੰਗੀ ਸਿਹਤ ਦੇਣ ਲਈ।
ਸਰ, ਇੱਕ ਗੱਲ ਦੱਸੋ, ਇਹ ਜਿਹੜੇ ਜਿੰਨੇ ਵੀ ਇਹ ਫਰੂਟ ਵਾਲੇ ਆ, ਬਹੁਤ ਪੁਰਾਣੇ ਪੁਰਾਣੇ ਬੰਦੇ ਆ, ਇਹ ਕੋਈ ਨਵੇਂ ਬੰਦੇ ਨਹੀਂ, ਪਰ ਫਿਰ ਵੀ ਇਹ ਹਰ ਵਾਰੀ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਆ, ਤੁਹਾਡੇ ਤੋਂ ਪਹਿਲਾਂ ਵੀ ਚੈੱਕ ਕਰਦੇ ਸੀਗੇ, ਪਰ ਕਿਉਂ ਨਹੀਂ ਇਹ ਉੱਤੇ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਇਹ ਇਸਤੇਮਾਲ ਕਰਦੇ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਸੰਬੰਧਿਤ ਆ?
ਇਹਨਾਂ ਨੂੰ ਜਿੱਦਾਂ ਵੀ ਮੈਂ ਪਹਿਲੇ ਵੀ ਕਹਿਣਾ ਹੈ ਕਿ ਸਾਡਾ ਕੰਮ ਹੈਗਾ ਹੈ ਕਿ ਇਹਨਾਂ ਨੂੰ ਇੰਸਟਰਕਸ਼ਨ ਦੇ ਨਾਲ ਨਾਲ ਇਹਨਾਂ ਨੂੰ ਕਈ ਗੱਲਾਂ ਸਿਖਾਉਣੀਆਂ ਵੀ ਹੈ। ਇਹ ਬਾਰ-ਬਾਰ ਕਹਿਣਾ ਪੈਣਾ ਸਾਨੂੰ, ਤਦ ਹੀ ਇਹ ਇਹਨਾਂ ਦੇ ਦਿਮਾਗ 'ਚ ਜਾਏਗੀ। ਪਰ ਸਾਡਾ ਉਪਰਾਲਾ ਹੀ ਅਣਥੱਕ ਹੋ ਕੇ ਇਹ ਕੰਮ ਕਰਦੇ ਰਹਿਣਾ, ਜਿੰਨਾ ਚਿਰ ਕਿ ਇਹਨਾਂ ਨੂੰ ਪੂਰੀ ਸੂਝ-ਬੂਝ ਨਾ ਹੋਵੇ ਤੇ ਔਰ ਸਮਝ ਆ ਜਾਏ ਔਰ ਲਾਇਸੈਂਸ ਵੀ ਬਣਾਉਣ ਔਰ ਪ੍ਰੋਪਰ ਜਿਹੜੀ ਹੈ ਸਾਡੀਆਂ ਇੰਸਟਰਕਸ਼ਨਸ ਹੈਗੀਆਂ ਉਹ ਫੋਲੋ ਕਰਨ, ਸਾਡਾ ਕੰਮ ਚੱਲਦਾ ਰਹੇਗਾ।
ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਦੱਖਣ ਪੂਰਬੀ ਏਸ਼ੀਆ, ਚੀਨ, ਸਿੰਗਾਪੁਰ ਤੋਂ ਬਾਅਦ ਲਗਾਤਾਰ ਭਾਰਤ ਦੇ ਵਿੱਚ ਵੀ ਕਰੋਨਾ ਦੇ ਕੇਸਾਂ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਭਾਰਤ ਦੇ ਵਿੱਚ ਕੇਰਲਾ, ਮਹਾਰਾਸ਼ਟਰਾ, ਦਿੱਲੀ NCR ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਵੀ ਕਰੋਨਾ ਦਾ ਇੱਕ ਕੇਸ ਦੇਖਿਆ ਗਿਆ ਤੇ ਚੰਡੀਗੜ੍ਹ ਦੇ ਵਿੱਚ ਇੱਕ ਮੌਤ ਵੀ ਕਰੋਨਾ ਦੇ ਕਾਰਨ ਹੋ ਚੁੱਕੀ ਹੈ। ਇਸ ਨੂੰ ਦੇਖਦਿਆਂ ਚੰਡੀਗੜ੍ਹ ਅਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਰੋਨਾ ਨੂੰ ਲੈ ਕੇ ਹਸਪਤਾਲਾਂ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਸੰਭਾਵੀ ਸਿਹਤ ਸੰਕਟ ਨੂੰ ਦੇਖਦਿਆਂ ਇਸ ਦੇ ਨਾਲ ਨਜਿੱਠਿਆ ਜਾ ਸਕੇ। ਇਸੇ ਤਰ੍ਹਾਂ ਚੰਡੀਗੜ੍ਹ ਦੇ ਵਿੱਚ ਸਥਿਤ PGI ਦੇ ਵਿੱਚ ਵੀ ਤਿਆਰੀਆਂ ਕੀਤੀਆਂ ਗਈਆਂ ਨੇ, ਆਈਸੋਲੇਸ਼ਨ ਵਾਰਡ ਬਣਾਇਆ ਗਿਆ ਹੈ। ਕਰੋਨਾ ਨੂੰ ਦੇਖਦਿਆਂ ਖਾਸ ਤੌਰ ਤੇ ਸੰਭਾਵੀ ਖਤਰਿਆਂ ਦੇ ਨਾਲ ਨਜਿੱਠਣ ਦੇ ਲਈ ਡਾਕਟਰਾਂ ਵੱਲੋਂ ਅਤੇ PGI ਦੇ ਪ੍ਰਸ਼ਾਸਨ ਵੱਲੋਂ ਤਿਆਰੀਆਂ ਕੀਤੀਆਂ ਗਈਆਂ ਨੇ। ਇਸ ਸੰਬੰਧ ਦੇ ਵਿੱਚ PGI ਦੇ Head of Department of Medicine ਦੇ ਡਾਕਟਰ ਸੰਜੇ ਜੈਨ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਕਿਸ ਤਰ੍ਹਾਂ PGI ਦੇ ਵਿੱਚ ਜੇਕਰ ਕੋਈ ਹੈਲਥ ਐਮਰਜੈਂਸੀ ਆਉਂਦੀ ਹੈ, ਕਰੋਨਾ ਦੇ ਕੇਸ ਵੱਧਦੇ ਨੇ, ਉਸ ਦੇ ਲਈ ਆਈਸੋਲੇਸ਼ਨ ਵਾਰਡ ਵੀ ਤਿਆਰ ਕੀਤਾ ਗਿਆ ਤੇ ਹੋਰ ਵੀ ਤਿਆਰੀਆਂ ਕੀਤੀਆਂ ਗਈਆਂ ਨੇ। ਆਓ ਡਾਕਟਰ ਸੰਜੇ ਜੈਨ ਤੋਂ ਹੀ ਸੁਣ ਲੈਂਦੇ ਹਾਂ ਕਿ PGI ਦੇ ਵਿੱਚ ਕਰੋਨਾ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ।
मेरा नाम डॉक्टर संजय जैन है। मैं डीन रिसर्च और Head of Department of Medicine at PGI Chandigarh.
हाँ सर, कोरोना को लेके PGI की क्या तैयारियां चल रही हैं? क्योंकि चंडीगढ़ की बात करें तो कल पहला पॉजिटिव केस आया था और आज डेथ हो गई है, तो PGI ने अपनी तैयारी किस हिसाब से रखी है?
देखिएगा, PGI की तैयारी कोविड के लिए हमेशा ही रहती है और हमेशा हमें इस चीज़ का संशय रहता है, क्योंकि इस तरीके के वायरसेस, बैक्टीरिया और दूसरे इन्फेक्शन आते रहते हैं। स्पेसिफिकली अगर हम कोविड की बात करें, क्योंकि एक रेस्पिरेटरी इन्फेक्शन है, तो हमने इसके लिए आइसोलेशन वार्ड को तैयार करके रखा हुआ है। हमारे पास पूरा ऑक्सीजन, वेंटिलेटर्स, नए तरीके के वेंटिलेटर्स जिसको HFNCs कहते हैं, और जो इसके लिए बाकी इक्विपमेंट वगैरह चाहिए, पीपीई वगैरह, वो सब हमारे लिए तैयार हैं। पर इसमें इतना ज़्यादा हमें तैयारी से ज़्यादा ज़रूरी है कि ये समझना कि सबसे पहली बात कि हमें पैनिक करने की ज़रूरत नहीं है, क्योंकि ये जो नया वेरिएंट है, ये वेरिएंट ज़रूर है, पर इसमें जो डिजीज़ अभी तक नोटिस किया, क्योंकि हिंदुस्तान में भी 1000 केस हो गए, तो हमें कुछ पता चल रहा है कि बीमारी जो है वो माइल्ड बीमारी है, कोई इतनी सीवियर बीमारी नहीं। और उसका सबसे बड़ा प्रूफ यह है कि अभी तक हमारे पास कोई ऐसे बड़े बड़े अस्पतालों में, एम्स हो गया, पीजीआई हो गया या सीएमसी वेलोर हो गया, वहाँ पे ऐसे इतने अचानक नंबर नहीं बढ़ गए हैं या पेशेंट जो वेंटिलेटर पे जा रहे हैं उनके नंबर नहीं बढ़ गए हैं। तो उससे आपको मन में शांति हो सकती है कि ज़रूर है कि थोड़े से नंबर ऑफ केसेस बढ़े हैं, तो हमें पहचान रखने की ज़रूरत है, परंतु डरने की बात, पैनिक करने की बात बिल्कुल नहीं है। और सारे सरकारी अस्पतालों में या इवन प्राइवेट हॉस्पिटल्स में कोविड ने हमें ये पहले भी सिखाया है और अभी भी हमें सिखाया है कि हमें अपनी सावधानियां बरतनी है। और उसमें खासकर जो एल्डरली हैं, जो लोग इम्यूनोसप्रेशन पे हैं, जो लोग किडनी डिजीज़ के हैं या जिनको कोमॉर्बिडिटीज़ हैं, उन लोगों को थोड़ा ध्यान रखने की ज़रूरत है। और उसमें ऐसा है कि जो क्राउडेड प्लेसेस में ना जाएं और जैसे हमें पता ही है जो जनरल प्रिकॉशंस हैं, जैसे मास्क पहनना, डिस्टेंसिंग करना, इनसे I think और सर्वेलेंस, ये बहुत ज़रूरी चीज़ें हैं। और इस पर अगर हम ध्यान रखेंगे तो हम शायद हमें इतना इसमें डरने की आवश्यकता नहीं।
ਸੀਨੀਅਰ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ, ਜਿਨ੍ਹਾਂ ਦਾ 27 ਮਈ ਨੂੰ ਮੋਹਾਲੀ ਦੇ ਹਸਪੀਟਲ ਦੇ ਵਿੱਚ ਦੇਹਾਂਤ ਹੋ ਗਿਆ ਸੀ, ਉਹ 89 ਸਾਲਾਂ ਦੇ ਸਨ ਤੇ 27 ਮਈ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਸੀ ਤੇ ਹੁਣ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਜ਼ਿਲ੍ਹਾ ਸੰਗਰੂਰ ਪਿੰਡ ਉੱਭਾਵਾਲ ਵਿਖੇ 30 ਮਈ ਨੂੰ ਕੀਤਾ ਜਾਵੇਗਾ। ਭਲਕੇ ਉਹਨਾਂ ਦਾ ਅੰਤਿਮ ਸੰਸਕਾਰ ਹੈ, ਤਕਰੀਬਨ ਬਾਅਦ ਦੁਪਹਿਰ 3 ਵਜੇ ਅੰਤਿਮ ਸੰਸਕਾਰ ਕੀਤਾ ਜਾਵੇਗਾ। ਤੁਹਾਨੂੰ ਦੱਸ ਦਈਏ, ਸੁਖਦੇਵ ਸਿੰਘ ਢੀਂਡਸਾ ਦਾ 27 ਮਈ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ ਸੀ ਤੇ ਹਸਪਤਾਲ ਵੱਲੋਂ ਆਪਣੇ ਬਿਆਨ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਨਮੂਨੀਆ ਅਤੇ ਦਿਲ ਦੀਆਂ ਗੁੰਝਲਦਾਰ ਸਮੱਸਿਆਵਾਂ ਸਨ। ਹਸਪਤਾਲ ਦੇ ਵੱਲੋਂ ਉਹਨਾਂ ਨੂੰ ਬਚਾਉਣ ਦੇ ਲਈ ਵਧੀਆ ਯਤਨ ਕੀਤੇ ਗਏ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ ਤੇ 30 ਮਈ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਵਿਖੇ ਕੀਤਾ ਜਾਵੇਗਾ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। Punjab ਦੇ ਵਿੱਚ ਪੱਛਮੀ ਗੜਬੜੀ ਇੱਕ ਵਾਰ ਫਿਰ ਤੋਂ ਐਕਟਿਵ ਹੋ ਗਈ ਹੈ, ਜਿਸ ਦੇ ਕਾਰਨ ਵੀਰਵਾਰ ਤੇ ਸ਼ੁੱਕਰਵਾਰ ਵਾਲੇ ਦਿਨ Punjab ਭਰ ਦੇ ਵਿੱਚ ਯੈਲੋ ਅਲਰਟ ਜਾਰੀ ਕੀਤੇ ਗਏ ਨੇ। ਸੂਬੇ ਦੇ ਵਿੱਚ 3 ਜੂਨ ਤੱਕ ਯੈਲੋ ਅਲਰਟ ਜਾਰੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਭਾਰਤ ਦੇ ਵਿੱਚ ਮਾਨਸੂਨ ਵੀ ਜਲਦੀ ਸ਼ੁਰੂ ਹੋ ਗਿਆ, ਜਿਸ ਕਾਰਨ Punjab ਦੇ ਵਿੱਚ ਵੀ ਮਾਨਸੂਨ ਜਲਦੀ ਪਹੁੰਚਣ ਦੀ ਉਮੀਦ ਹੈ। ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ Punjab ਦੇ 6 ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਸ਼ਾਮਲ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ 50 ਤੋਂ 60 ਕਿਲੋਮੀਟਰ ਦੀ ਰਫ਼ਤਾਰ ਦੇ ਨਾਲ ਹਵਾਵਾਂ ਚੱਲ ਸਕਦੀਆਂ ਨੇ। ਮੀਂਹ ਪੈਣ ਦੀ ਵੀ ਸੰਭਾਵਨਾ ਜਤਾਈ ਗਈ ਹੈ, ਜਦਕਿ Punjab ਦੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਪਿਛਲੇ ਕੁਝ ਦਿਨਾਂ ਤੋਂ Punjab ਦੇ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਪਿਆ, ਜਿਸ ਕਾਰਨ ਤਾਪਮਾਨ ਦੇ ਵਿੱਚ ਲਗਾਤਾਰ ਹਲਕਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਤਾਪਮਾਨ ਔਸਤ ਨਾਲੋਂ 1.9 ਡਿਗਰੀ ਸੈਲਸੀਅਸ ਵੱਧ ਦਰਜ ਕੀਤਾ ਗਿਆ। ਹਾਲਾਂਕਿ ਇਹ ਆਮ ਦੇ ਆਸ-ਪਾਸ ਦਾ ਹੀ ਤਾਪਮਾਨ ਹੈ, ਪਰ ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਆਮ ਦੀ ਤਰ੍ਹਾਂ ਬਠਿੰਡਾ ਦੇ ਵਿੱਚ ਹੀ ਦਰਜ ਕੀਤਾ ਗਿਆ, ਜਿੱਥੇ 43.8 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। Punjab ਦੇ ਵਿੱਚ ਬਦਲਾਅ ਪਿੱਛੇ ਪੱਛਮੀ ਗੜਬੜੀ ਨੂੰ ਕਾਰਨ ਦੱਸਿਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਚੱਕਰਵਾਤੀ ਸਰਕੂਲੇਸ਼ਨ ਵੀ ਇਸ ਦਾ ਕਾਰਨ ਹੈ। ਇਸ ਵੇਲੇ Punjab ਦੇ ਮਾਲਵਾ ਖੇਤਰ ਦੇ ਉੱਪਰ ਘੱਟ ਦਬਾਅ ਵਾਲਾ ਖੇਤਰ ਬਣਿਆ ਹੋਇਆ। ਇਸੇ ਕਾਰਨ ਸੂਬੇ ਦੇ ਵਿੱਚ ਕਈ ਜਗ੍ਹਾ ਤੇ ਮੀਂਹ ਤੇ ਤੇਜ਼ ਹਵਾਵਾਂ ਚੱਲ ਰਹੀਆਂ ਨੇ। ਮੌਨਸੂਨ Punjab ਦੇ ਵਿੱਚ ਆਮ ਨਾਲੋਂ ਪਹਿਲਾਂ ਪਹੁੰਚ ਸਕਦਾ ਹੈ। ਇਸ ਵੇਲੇ ਕਈ ਸੂਬਿਆਂ ਦੇ ਵਿੱਚ ਨਿਰਧਾਰਿਤ ਸਮੇਂ ਤੋਂ ਪਹਿਲਾਂ ਹੀ ਮਾਨਸੂਨ ਪਹੁੰਚ ਚੁੱਕਾ ਹੈ। Punjab ਦੇ ਵਿੱਚ ਇਸ ਵਾਰ ਮੌਨਸੂਨ ਇੱਕ ਹਫ਼ਤੇ ਤੋਂ 10 ਦਿਨ ਪਹਿਲਾਂ ਪਹੁੰਚਣ ਦੀ ਸੰਭਾਵਨਾ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ।